Tatt Gurmat Gyan YouTube channel ਨੂੰ ਵੇਖਣ ਸੁਣਨ ਵਾਲੇ ਵੀਰੋ, ਭੈਣੋ, ਨੌਜਵਾਨੋ ਤੇ ਬੱਚਿਓ, ਤੁਸੀਂ ਇਸ ਚੈਨਲ ਨੂੰ ਬਹੁਤ ਪਸੰਦ ਕਰ ਰਹੇ ਹੋ। ਨਵੀਆਂ ਗੱਲਾਂ ਇੱਥੇ ਸੁਣਨ ਨੂੰ ਮਿਲਦੀਆਂ ਨੇ ਤੇ ਤੁਸੀਂ ਆਪ ਆਪਣੀ ਅਕਲ ਦੀ ਵਰਤੋਂ ਕਰਕੇ ਪਰਖ ਕਰਕੇ ਵੇਖੋ ਕਿ ਕੀ ਮੈਂ ਠੀਕ ਸੁਣਾ ਰਿਹਾ ਕਿ ਗਲਤ ਸੁਣਾ ਰਿਹਾ। ਆਓ, ਮਹਾਰਾਜਾ ਰਣਜੀਤ ਸਿੰਘ ਬਾਰੇ, ਜਦੋਂ ਕਿ ਉਹਦਾ ਰਾਜ ਚਲਾ ਗਿਆ, ਉਹ ਆਪ ਸੰਸਾਰ ਤੋਂ ਵਿਦਾ ਹੋ ਗਿਆ, ਉਸ ਤੋਂ ਬਾਅਦ ਇੱਥੇ ਕੀ ਤਰਥੱਲੀ ਮਚੀ ਪੰਜਾਬ ਦੇ ਵਿੱਚ, ਖਾਸ ਕਰਕੇ ਸਿੱਖ ਸਰਦਾਰਾਂ ਦੀ ਆਪਸੀ ਲੜਾਈ ਜਿਹੜੀ ਕਿ ਉਹਨੇ ਕੰਟਰੋਲ ਕਰਕੇ ਰੱਖੀ ਹੋਈ ਸੀ, ਉਹਦੇ ਬਾਰੇ ਆਪਾਂ ਵਿਚਾਰ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ 28 ਜੂਨ 1839 ਨੂੰ ਚੜ੍ਹਾਈ ਕਰ ਗਿਆ। ਉਸਨੇ ਆਪਣੀ ਥਾਂ ਪੁੱਤਰ ਖੜਕ ਸਿੰਘ ਨੂੰ ਮਹਾਰਾਜਾ ਬਣਾ ਦਿੱਤਾ। ਮਹਾਰਾਜਾ ਰਣਜੀਤ ਸਿੰਘ ਹਰ ਪੱਖੋਂ ਇਤਨਾ ਸਿਆਣਾ ਤੇ ਬਹਾਦਰ ਸੀ ਕਿ ਉਸ ਅੱਗੇ ਕੋਈ ਅੱਖ ਚੁੱਕ ਕੇ ਦੇਖ ਵੀ ਨਹੀਂ ਸਕਿਆ। ਰਣਜੀਤ ਸਿੰਘ ਦੀ ਬਿਮਾਰੀ ਦਾ ਇਲਾਜ ਕਰਨ ਵਾਸਤੇ ਅੰਗਰੇਜ਼ ਡਾਕਟਰ ਲਿਆਂਦਾ ਗਿਆ। ਉਸਨੇ ਰਣਜੀਤ ਸਿੰਘ ਨੂੰ ਦਰਦ ਘੱਟ ਕਰਨ ਵਾਸਤੇ ਸ਼ਰਾਬ ਪਿਲਾਉਣੀ ਸ਼ੁਰੂ ਕਰ ਦਿੱਤੀ। ਸ਼ਰਾਬ ਵੀ ਗੋਰਿਆਂ ਵੱਲੋਂ ਤਿਆਰ ਕੀਤੀ ਆਉਣ ਲੱਗੀ। ਇਸ ਤਰ੍ਹਾਂ ਮਰਜ਼ ਵੱਧਦਾ ਗਿਆ ਜਿਉਂ-ਜਿਉਂ ਦਵਾ ਕੀ, ਭਾਵ ਕਿ ਸ਼ਰਾਬ ਵਿੱਚ ਮਿਲਾ ਕੇ ਕੋਈ ਜ਼ਹਿਰੀਲੀ ਚੀਜ਼ ਦਿੱਤੀ ਜਾਣ ਲੱਗੀ ਤਾਂ ਕੁਝ ਹੀ ਦਿਨਾਂ ਮਗਰੋਂ ਰਣਜੀਤ ਸਿੰਘ ਨੂੰ ਅਧਰੰਗ ਹੋ ਗਿਆ। ਡਾਕਟਰ ਇਲਾਜ ਕਰ ਰਿਹਾ ਸੀ, ਇਹਨੂੰ ਇਲਾਜ ਆਖੀਏ, ਤੇ ਰਣਜੀਤ ਸਿੰਘ ਮੌਤ ਵੱਲ ਵਧ ਰਿਹਾ ਸੀ। ਦੂਜੇ ਪਾਸੇ ਗੁਰਬਾਣੀ ਦੇ ਸਿਧਾਂਤਕ ਵਖਰੇਵੇਂ ਕਾਰਨ ਸਿੱਖ ਬ੍ਰਾਹਮਣਵਾਦ ਲਈ ਨੁਕਸਾਨਦੇਹ ਸਨ। ਬ੍ਰਾਹਮਣਵਾਦੀ ਡੋਗਰੇ, ਪਹਾੜੀ ਹਿੰਦੂ ਰਾਜੇ ਖੰਡੇ ਕੀ ਪਹੁਲ ਲੈ ਕੇ ਸਿੱਖ ਫੌਜ ਵਿੱਚ ਸ਼ਾਮਲ ਨਾ ਹੋਏ, ਸਗੋਂ ਮੁਗਲੀਆ ਰਾਜ ਦੇ ਅਧੀਨ ਰਹਿਣਾ ਪਸੰਦ ਕਰਦੇ ਰਹੇ। ਜਦੋਂ ਰਣਜੀਤ ਸਿੰਘ ਚਲਾਣਾ ਕਰ ਗਿਆ ਤਾਂ ਹਿੰਦੂ ਲਾਬੀ ਨੇ ਥੋੜ੍ਹੇ ਹੀ ਦਿਨਾਂ ਮਗਰੋਂ ਖੜਕ ਸਿੰਘ ਦੇ ਵਿਸ਼ਵਾਸ ਪਾਤਰ ਸਰਦਾਰ ਚੇਤ ਸਿੰਘ ਨੂੰ ਖੜਕ ਸਿੰਘ ਦੇ ਸਾਹਮਣੇ ਗੋਲੀ ਮਾਰ ਦਿੱਤੀ। ਸਰਦਾਰ ਖੜਕ ਸਿੰਘ ਨੂੰ ਇੱਕ ਵੱਡੇ ਘਰ ਵਿੱਚ ਬੰਦ ਕਰ ਦਿੱਤਾ। ਬਾਹਰ ਇਹ ਪ੍ਰਚਾਰ ਕੀਤਾ ਕਿ ਖੜਕ ਸਿੰਘ ਅੰਗਰੇਜ਼ਾਂ ਨਾਲ ਸਮਝੌਤਾ ਕਰਕੇ ਆਪਣਾ ਰਾਜ ਉਹਨਾਂ ਦੇ ਹਵਾਲੇ ਕਰਨਾ ਚਾਹੁੰਦਾ ਹੈ। ਖੜਕ ਸਿੰਘ ਦੇ ਪੁੱਤਰ ਨੌ ਨਿਹਾਲ ਸਿੰਘ ਨੂੰ ਵੀ ਪਿਤਾ ਵਿਰੁੱਧ ਭੜਕਾਇਆ ਗਿਆ। ਖੜਕ ਸਿੰਘ ਨੂੰ ਬਿਮਾਰ ਹੋਣ ਤੇ ਥੋੜ੍ਹਾ ਥੋੜ੍ਹਾ ਜ਼ਹਿਰ ਦਿੱਤਾ ਜਾਣ ਲੱਗਿਆ। ਇਉਂ 5 ਨਵੰਬਰ 1840 ਨੂੰ ਖੜਕ ਸਿੰਘ ਦੀ ਵੀ ਮੌਤ ਹੋ ਗਈ।
ਇਸ ਦੇ ਪੁੱਤਰ ਨੌ ਨਿਹਾਲ ਸਿੰਘ ਨੂੰ ਮਹਾਰਾਜਾ ਹੋਣ ਦਾ ਐਲਾਨ ਕੀਤਾ ਗਿਆ। ਇਸੇ ਦਿਨ ਖੜਕ ਸਿੰਘ ਪਿਤਾ ਦਾ ਸੰਸਕਾਰ ਕਰਕੇ ਵਾਪਸ ਆ ਰਿਹਾ ਸੀ। ਕੰਵਰ ਨੌ ਨਿਹਾਲ ਸਿੰਘ ਪਹਿਲਾਂ ਕੀਤੀ ਤਿਆਰੀ ਮੁਤਾਬਕ ਡਿਉਢੀ ਦਾ ਛੱਜਾ ਸੁੱਟ ਕੇ ਲੂਣ ਹਰਾਮੀ ਡੋਗਰਿਆਂ ਨੇ ਕੰਵਰ ਨੌ ਨਿਹਾਲ ਨੂੰ ਮਾਰ ਦਿੱਤਾ। ਇਸ ਬੇਇਤਬਾਰੇ ਮਾਹੌਲ ਵਿੱਚ ਖੜਕ ਸਿੰਘ ਦੀ ਪਤਨੀ ਬੀਬੀ ਚੰਦ ਕੌਰ ਮਹਾਰਾਣੀ ਬਣਾ ਦਿੱਤੀ ਗਈ। ਪਰ ਇੱਕ ਸਾਲ ਦੇ ਅੰਦਰ ਡੋਗਰਿਆਂ ਨੇ ਨੌਕਰਾਣੀਆਂ ਨੂੰ ਰਿਸ਼ਵਤ ਦੇ ਕੇ ਉਹ ਵੀ ਕਤਲ ਕਰਵਾ ਦਿੱਤੀ। ਕੰਵਰ ਨੌ ਨਿਹਾਲ ਸਿੰਘ ਦੀ ਪਤਨੀ ਗਰਭਵਤੀ ਸੀ। ਜਦੋਂ ਬੱਚੇ ਨੇ ਜਨਮ ਲਿਆ ਤਾਂ ਗੋਲੀਆਂ ਨੂੰ ਕਹਿ ਕੇ ਉਸ ਦਾ ਬੱਚਾ ਮਰਵਾ ਦਿੱਤਾ, ਤਾਂ ਕਿ ਬਾਅਦ ਦੇ ਵਿੱਚ ਕੋਈ ਰਾਜ ਦਾ ਵਾਰਸ ਨਾ ਰਹਿ ਜਾਵੇ। ਬਾਹਰ ਇਹੀ ਦੱਸਿਆ ਗਿਆ ਕਿ ਮਰਿਆ ਹੋਇਆ ਬੱਚਾ ਹੀ ਮਹਾਰਾਜਾ ਰਣਜੀਤ ਸਿੰਘ ਮਰਿਆ ਹੋਇਆ ਬੱਚਾ ਸੀ। ਮਹਾਰਾਜਾ ਰਣਜੀਤ ਸਿੰਘ ਅਤੇ ਮਹਾਰਾਣੀ ਮਹਿਤਾਬ ਕੌਰ ਦਾ ਪੁੱਤਰ ਸੀ ਕੰਵਰ ਸ਼ੇਰ ਸਿੰਘ। ਇਸ ਨੇ ਰਾਣੀ ਚੰਦ ਕੌਰ ਨੂੰ ਮਨਾ ਕੇ ਪੈਨਸ਼ਨ ਲਾ ਦਿੱਤੀ ਤੇ 18 ਜਨਵਰੀ 1841 ਨੂੰ ਸ਼ੇਰ ਸਿੰਘ ਮਹਾਰਾਜਾ ਬਣ ਗਿਆ। ਬਹੁਤ ਕੋਸ਼ਿਸ਼ ਕਰਨ ਤੇ ਵੀ ਸ਼ੇਰ ਸਿੰਘ ਅਮਨ ਕਾਇਮ ਨਾ ਕਰ ਸਕਿਆ। ਇਸ ਖਾਨਾ ਜੰਗੀ ਵਿੱਚ ਜਿੱਥੇ ਆਮ ਸਿਪਾਹੀ ਮਰ ਰਹੇ ਸਨ, ਨਾਲ ਹੀ ਵੱਡੇ ਵੱਡੇ ਅਫਸਰ ਵੀ ਮਾਰੇ ਜਾ ਰਹੇ ਸਨ। ਕਈ ਅਫਸਰ ਨੌਕਰੀਆਂ ਛੱਡ ਕੇ ਘਰਾਂ ਨੂੰ ਚਲੇ ਗਏ। ਸ਼ੇਰ ਸਿੰਘ ਫੌਜੀ ਟੁਕੜੀ ਦਾ ਕੰਮ ਵੇਖਣ ਲਈ 15 ਸਤੰਬਰ 1843 ਨੂੰ ਇਸ ਦੇ ਵਿਰੋਧੀ ਸਰਦਾਰਾਂ ਸੰਧੇਵਾਲੀਏ ਨੇ ਬੁਲਾਇਆ ਤੇ ਆਪਣੇ ਇੱਕ ਸਿਪਾਹੀ ਤੋਂ ਸ਼ੇਰ ਸਿੰਘ ਨੂੰ ਗੋਲੀ ਮਰਵਾ ਦਿੱਤੀ। ਮਹਾਰਾਜਾ ਸ਼ੇਰ ਸਿੰਘ ਨੇ 2 ਸਾਲ 8 ਮਹੀਨੇ ਕੇਵਲ ਰਾਜ ਕੀਤਾ। ਸ਼ੇਰ ਸਿੰਘ ਦਾ ਬੇਟਾ ਪ੍ਰਤਾਪ ਸਿੰਘ ਵੀ ਇਸੇ ਦਿਨ ਕਤਲ ਕਰਵਾ ਦਿੱਤਾ ਗਿਆ। ਮਹਾਰਾਜਾ ਰਣਜੀਤ ਸਿੰਘ ਦੀ ਘਾਘ ਰਾਜਨੀਤੀ ਅੱਗੇ ਤਾਂ ਡੋਗਰਿਆਂ ਦੀ ਕੋਈ ਪੇਸ਼ ਨਾ ਗਈ। ਉਂਝ ਇਹ ਸਾਰੇ ਸਿੱਖ ਰਾਜ ਨੂੰ ਕਿਸੇ ਵੀ ਢੰਗ ਨਾਲ ਬਰਬਾਦ ਕਰਨ ਤੇ ਤੁਲੇ ਹੋਏ ਸਨ। ਹਿਮਾਚਲ ਪ੍ਰਦੇਸ਼ ਦੇ ਛੋਟੇ-ਛੋਟੇ ਰਜਵਾੜੇ ਰਣਜੀਤ ਸਿੰਘ ਨੇ ਆਪਣੇ ਅਧੀਨ ਕਰ ਲਏ ਸਨ। ਜੰਮੂ ਰਿਆਸਤ ਆਪਣੇ ਰਾਜ ਵਿੱਚ ਮਿਲਾ ਲਈ ਸੀ। ਇਹਨਾਂ ਦਾ ਰਾਜ ਖਤਮ ਹੋਏ ਨੂੰ ਬਹੁਤਾ ਸਮਾਂ ਵੀ ਨਹੀਂ ਹੋਇਆ ਸੀ। ਹੁਣ ਇਹਨਾਂ ਕੋਲ ਦੋ ਰਾਹ ਸਨ: ਸਿੱਖਾਂ ਵਿੱਚ ਅੰਦਰੂਨੀ ਦੁਸ਼ਮਣੀ ਪੈਦਾ ਕੀਤੀ ਜਾਵੇ, ਦੂਜਾ ਸੀ ਅੰਗਰੇਜ਼ਾਂ ਨੂੰ ਸਾਰੇ ਗੁੱਝੇ ਭੇਦ ਦੱਸੇ ਜਾਣ, ਬਿਨਾਂ ਕਾਰਨ ਅੰਗਰੇਜ਼ਾਂ ਨਾਲ ਲੜਾਈ ਸ਼ੁਰੂ ਕੀਤੀ ਜਾਵੇ। ਸਿੱਖ ਰਾਜ ਦੀਆਂ ਜੜ੍ਹਾਂ ਵਿੱਚ ਤੇਲ ਦਿੰਦੇ ਧਿਆਨ ਸਿੰਘ ਤੇ ਗੁਲਾਬ ਸਿੰਘ ਇਹ ਦੋਵੇਂ ਭਰਾ ਵੀ ਕਤਲ ਹੋ ਗਏ।
ਇਸ ਤੋਂ ਬਾਅਦ 5.5 ਸਾਲ ਦਾ ਬਾਲਕ ਦਲੀਪ ਸਿੰਘ ਮਹਾਰਾਜਾ ਥਾਪਿਆ ਗਿਆ। ਮਹਾਰਾਜਾ ਰਣਜੀਤ ਸਿੰਘ ਦਾ ਇਹ ਸਭ ਤੋਂ ਛੋਟਾ ਪੁੱਤਰ ਸੀ। ਰਾਜ ਦੇ ਕੰਮ ਇਸ ਦੀ ਮਾਂ ਮਹਾਰਾਣੀ ਜਿੰਦਾਂ ਵੇਖਣ ਲੱਗ ਪਈ। ਜਿੰਦਾਂ ਦਾ ਅਸਲੀ ਨਾਮ ਰਜਿੰਦਰ ਕੌਰ ਸੀ। ਸਿੱਖਾਂ ਦੇ ਅੰਦਰਲੇ ਦੁਸ਼ਮਣਾਂ ਤੋਂ ਬਿਨਾਂ ਕਾਰਨ ਸਿੱਖਾਂ ਨੂੰ ਅੰਗਰੇਜ਼ਾਂ ਨਾਲ ਲੜਨ ਲਈ ਉਕਸਾਇਆ ਗਿਆ। ਗੱਦਾਰ ਤੇਜਾ ਸਿੰਘ ਅਤੇ ਲਾਲ ਸਿੰਘ ਸਮੇਤ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਅੰਗਰੇਜ਼ੀ ਫੌਜ ਦੇ ਵਿਰੁੱਧ ਆ ਕੇ ਮੈਦਾਨ ਵਿੱਚ ਜੰਗ ਲਈ ਡਟ ਗਏ। ਤੇਜਾ ਸਿੰਘ ਤੇ ਲਾਲ ਸਿੰਘ ਨੇ ਅੰਗਰੇਜ਼ ਕਮਾਂਡਰ ਨੂੰ ਸਾਰੇ ਫੌਜੀ ਭੇਦ ਦੱਸ ਦਿੱਤੇ। ਖੁਦ ਦੋਵੇਂ ਫੌਜ ਨੂੰ ਮਰਨ ਵਾਸਤੇ ਛੱਡ ਕੇ ਦੌੜ ਗਏ। ਜਾਂਦੇ ਜਾਂਦੇ ਸਤਲੁਜ ਦਰਿਆ ਉੱਤੇ ਬਣਾਈਆਂ ਲੱਕੜ ਦੀਆਂ ਬੇੜੀਆਂ ਦਾ ਪੁਲ ਵੀ ਤੋੜ ਗਏ। ਸਮੇਂ ਸਿਰ ਸ਼ਾਮ ਸਿੰਘ ਦੀ ਸਹਾਇਤਾ ਵਾਸਤੇ ਹੋਰ ਫੌਜ ਅਤੇ ਲੋੜੀਂਦਾ ਸਮਾਨ ਵੀ ਇਹਨਾਂ ਨੇ ਨਾ ਭੇਜਿਆ। ਸ਼ਾਮ ਸਿੰਘ ਅਟਾਰੀ ਵਾਲਾ ਬਹਾਦਰੀ ਨਾਲ ਤਾਂ ਲੜਿਆ, ਆਪਣੇ ਸਾਥੀਆਂ ਸਮੇਤ ਜੰਗ ਵਿੱਚ ਸ਼ਹੀਦ ਤਾਂ ਹੋ ਗਿਆ, ਪਰ ਜਿੱਤ ਹਾਸਲ ਨਾ ਕਰ ਸਕਿਆ। ਇਹ ਦੁਖਦਾਈ ਸਾਕਾ 10 ਫਰਵਰੀ 1846 ਨੂੰ ਵਾਪਰਿਆ। ਚੇਲਿਆਂ ਵਾਲੇ ਸਥਾਨ ਤੇ ਲਾਹੌਰ ਤੋਂ ਦੂਰ ਸਰਦਾਰ ਸ਼ੇਰ ਸਿੰਘ ਅਟਾਰੀ ਵਾਲਾ ਆਪਣੀ ਫੌਜ ਲੈ ਕੇ ਲਾਹੌਰ ਵੱਲ ਆਉਣ ਬਾਰੇ ਸੋਚ ਰਿਹਾ ਸੀ। ਅੰਗਰੇਜ਼ ਕਮਾਂਡਰ ਲਾਰਡ ਗਫ ਭਾਰੀ ਫੌਜ ਸਮੇਤ ਉੱਧਰ ਹੀ ਪਹੁੰਚ ਗਿਆ। ਚਨਾਬ ਦਰਿਆ ਦੇ ਨੇੜੇ ਰਾਮਨਗਰ ਵਿੱਚ ਦੋਵਾਂ ਫੌਜਾਂ ਦਾ ਖੂਨੀ ਯੁੱਧ ਹੋਇਆ। ਇੱਕ ਵਾਰੀ ਅੰਗਰੇਜ਼ ਫੌਜ ਹਾਰ ਕੇ ਪਿੱਛੇ ਹਟ ਗਈ। ਇਹ ਘਟਨਾ 22 ਨਵੰਬਰ 1848 ਦੀ ਹੈ। ਉੱਧਰ ਸ਼ੇਰ ਸਿੰਘ ਖੁਦ ਡਰ ਗਿਆ। ਉਸਨੇ ਇੱਕ ਮਹੀਨਾ ਅੰਗਰੇਜ਼ੀ ਫੌਜ ਤੇ ਮੁੜ ਹਮਲਾ ਨਾ ਕੀਤਾ। ਡੇਢ ਮਹੀਨੇ ਮਗਰੋਂ ਆਪਣੀ ਹੋਰ ਤਿਆਰੀ ਕਰਕੇ ਅੰਗਰੇਜ਼ਾਂ ਨੇ ਸਿੱਖ ਫੌਜ ਤੇ ਹਮਲਾ ਕਰ ਦਿੱਤਾ। 2500 ਸਿੱਖ ਫੌਜੀ ਮਾਰ ਦਿੱਤੇ ਗਏ। ਅੰਗਰੇਜ਼ੀ ਫੌਜ ਦੇ ਸਿਪਾਹੀ ਵੀ ਬਹੁਤ ਮਰੇ, ਪਰ ਗਿਣਤੀ ਪਤਾ ਨਹੀਂ ਲੱਗ ਸਕੀ। ਸਿੱਖਾਂ ਅਤੇ ਅੰਗਰੇਜ਼ਾਂ ਦੀ ਆਖਰੀ ਫੈਸਲਾਕੁੰਨ ਵੱਡੀ ਜੰਗ 21 ਫਰਵਰੀ 1849 ਨੂੰ ਗੁਜਰਾਤ ਵਿੱਚ ਹੋਈ। ਇਸ ਜੰਗ ਵਿੱਚ ਸਿੱਖਾਂ ਦੀਆਂ ਤੋਪਾਂ ਦਾ ਗੋਲਾ ਬਰੂਦ ਇੱਕ ਘੰਟੇ ਵਿੱਚ ਖਤਮ ਹੋ ਗਿਆ। ਸਿਰਫ ਗੋਰਿਆਂ ਦੀਆਂ ਤੋਪਾਂ ਅੱਗ ਵਰਾਉਂਦੀਆਂ ਰਹੀਆਂ। ਸਿੱਖਾਂ ਦੇ 4000 ਫੌਜੀ ਮਾਰੇ ਗਏ। ਸਿੱਖ ਫੌਜ ਦੀਆਂ 53 ਤੋਪਾਂ ਅੰਗਰੇਜ਼ੀ ਫੌਜ ਦੇ ਹੱਥ ਆ ਗਈਆਂ। ਬਾਕੀ ਫੌਜ ਨੇ ਹਥਿਆਰ ਜ਼ਮੀਨ ਤੇ ਰੱਖ ਕੇ ਹਾਰ ਮੰਨ ਲਈ। ਚਤਰ ਸਿੰਘ ਅਤੇ ਸ਼ੇਰ ਸਿੰਘ ਅਤੇ ਮਹਾਰਾਜ ਸਿੰਘ ਇੱਕ ਵਾਰੀ ਤਾਂ ਜੰਗ ਵਿੱਚੋਂ ਜਾਨ ਬਚਾ ਕੇ ਦੌੜ ਗਏ, ਪਰ ਸਾਰੇ ਪਾਸੇ ਘੇਰਾ ਪੈ ਜਾਣ ਕਾਰਨ ਅਖੀਰ ਉਹਨਾਂ ਨੇ ਵੀ ਹਥਿਆਰ ਰੱਖ ਦਿੱਤੇ ਤੇ ਗ੍ਰਿਫਤਾਰੀ ਦੇ ਦਿੱਤੀ। ਇਸ ਵੱਡੀ ਲੜਾਈ ਤੋਂ ਮਗਰੋਂ ਸਾਰਾ ਪੰਜਾਬ ਅੰਗਰੇਜ਼ਾਂ ਦੇ ਅਧੀਨ ਹੋ ਗਿਆ।
ਸਾਰਾ ਪੰਜਾਬ ਜਿੱਤ ਲੈਣ ਤੋਂ ਬਾਅਦ 30 ਮਾਰਚ 1849 ਨੂੰ ਲਾਹੌਰ ਦੇ ਵੱਡੇ ਮੈਦਾਨ ਵਿੱਚ ਹਥਿਆਰਬੰਦ ਸਿੱਖਾਂ ਨੂੰ ਜ਼ਮੀਨ 'ਤੇ ਹਥਿਆਰ ਰੱਖ ਕੇ ਅੰਗਰੇਜ਼ਾਂ ਦੇ ਅਧੀਨ ਹੋਣ ਦਾ ਹੁਕਮ ਦਿੱਤਾ ਗਿਆ। ਜਿਹੜਾ ਹੁਕਮ ਨਹੀਂ ਮੰਨੇਗਾ, ਤੁਰੰਤ ਗੋਲੀ ਮਾਰ ਦਿੱਤੀ ਜਾਵੇਗੀ। ਕੰਬਦੇ ਹੱਥਾਂ ਨਾਲ, ਛਲਕਦੀਆਂ ਅੱਖਾਂ ਨਾਲ, ਭਰੇ ਮਨ ਵਿੱਚ ਸਿੱਖਾਂ ਨੇ ਹਥਿਆਰ ਰੱਖ ਕੇ ਹਾਰ ਸਵੀਕਾਰ ਕਰ ਲਈ। ਮਹਾਰਾਜਾ ਦਲੀਪ ਸਿੰਘ ਨੂੰ ਗੱਦੀਓਂ ਉਤਾਰ ਦਿੱਤਾ। ਮਹਾਰਾਣੀ ਜਿੰਦਾਂ ਨੂੰ ਪੰਜਾਬ ਤੋਂ ਬਾਹਰ ਕੈਦ ਕਰ ਦਿੱਤਾ ਗਿਆ। ਭਾਈ ਮਹਾਰਾਜ ਸਿੰਘ, ਜਿਸ ਨੇ ਅੰਗਰੇਜ਼ਾਂ ਵਿਰੁੱਧ ਜੰਗਾਂ ਵਿੱਚ ਮੋਹਰੀ ਹੋ ਕੇ ਹਿੱਸਾ ਲਿਆ ਸੀ, ਮਗਰੋਂ ਇਸ ਨੂੰ ਵੀ ਗ੍ਰਿਫਤਾਰ ਕਰਕੇ ਸਿੰਘਾਪੁਰ ਜੇਲ੍ਹ ਭੇਜ ਦਿੱਤਾ ਗਿਆ, ਜਿੱਥੇ ਇਸ ਦੀ 5 ਜੁਲਾਈ 1856 ਨੂੰ ਮੌਤ ਹੋ ਗਈ। ਸਾਰੇ ਪੰਜਾਬ 'ਤੇ ਚੰਗੀ ਤਰ੍ਹਾਂ ਕਬਜ਼ਾ ਕਰਕੇ ਅੰਗਰੇਜ਼ ਹਾਕਮਾਂ ਨੇ ਇਤਿਹਾਸਕ ਗੁਰਦੁਆਰਿਆਂ 'ਤੇ ਆਪਣਾ ਕਬਜ਼ਾ ਕਰਨਾ ਸ਼ੁਰੂ ਕੀਤਾ। ਸੰਨ 1859 ਵਿੱਚ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਮੁੱਖ ਪ੍ਰਬੰਧਕ, ਜਿਹਨੂੰ ਉਦੋਂ ਸਰਬਰਾਹ ਕਹਿੰਦੇ ਸਨ, ਮੁੱਖ ਪ੍ਰਬੰਧਕ ਆਪਣੀ ਮਰਜ਼ੀ ਵਾਲਾ ਲਾ ਦਿੱਤਾ। ਦਰਬਾਰ ਸਾਹਿਬ ਵਿੱਚੋਂ ਕਥਾ ਲੈਕਚਰ ਬੰਦ ਕਰਵਾ ਦਿੱਤੇ। ਰਾਜ ਕਰੇਗਾ ਖਾਲਸਾ ਵਾਲਾ ਇੱਥੇ ਦੋਹਰਾ ਪੜ੍ਹਨਾ ਬੰਦ ਕਰਵਾ ਦਿੱਤਾ। ਜੈਕਾਰਾ ਬੋਲੇ ਸੋ ਨਿਹਾਲ ਵਾਲਾ ਜੈਕਾਰਾ ਲਾਉਣ 'ਤੇ ਰੋਕ ਲਾ ਦਿੱਤੀ। ਕਿਰਪਾਨ ਜਾਂ ਕੋਈ ਹੋਰ ਹਥਿਆਰ ਰੱਖਣ 'ਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿੱਤੀ। ਵੱਡੇ ਵਫਾਦਾਰ ਸਿੱਖਾਂ ਨੂੰ ਜ਼ਮੀਨਾਂ ਦਿੱਤੀਆਂ ਗਈਆਂ, ਕਈਆਂ ਨੂੰ ਵੱਡੇ ਅਹੁਦੇ ਦਿੱਤੇ ਗਏ। ਅੰਗਰੇਜ਼ੀ ਫੌਜ ਵਿੱਚ ਭਰਤੀ ਹੋਏ ਗੈਰ ਪੰਜਾਬੀਆਂ ਨੇ ਉਸ ਸਮੇਂ ਸਿੱਖਾਂ 'ਤੇ ਬਹੁਤ ਕਹਿਰ ਢਾਹਿਆ ਸੀ। ਜਿਨ੍ਹਾਂ ਨੂੰ ਐਕਸ਼ਨ ਲੈਣ ਵਾਸਤੇ ਕਿਹਾ ਗਿਆ ਸੀ, ਉਸ ਤੋਂ ਕਿਤੇ ਵੱਧ ਉਹਨਾਂ ਨੇ ਜ਼ੁਲਮ ਕੀਤਾ। ਸਾਰੀਆਂ ਸਿੱਖ ਪਲਟਣਾਂ ਤੋੜ ਦਿੱਤੀਆਂ ਗਈਆਂ। ਸਿੱਖ ਫੌਜੀ ਵਿਹਲੇ ਹੋ ਗਏ, ਬੇਰੁਜ਼ਗਾਰ ਹੋ ਗਏ। 1857 ਤੋਂ ਮਗਰੋਂ ਸਿੱਖਾਂ ਨੂੰ ਫੌਜ ਵਿੱਚ ਭਰਤੀ ਕੀਤਾ ਜਾਣ ਲੱਗਿਆ, ਕਿਉਂਕਿ ਗੋਰਿਆਂ ਨੂੰ ਪਤਾ ਸੀ ਕਿ ਨੌਕਰੀ ਤੋਂ ਅਪਮਾਨ ਕਰਕੇ ਕੱਢਿਆ ਫੌਜੀ ਹਥਿਆਰ ਚੁੱਕ ਸਕਦਾ ਹੈ ਅਤੇ ਉਹਨੂੰ ਹਥਿਆਰਾਂ ਦੀ ਵਰਤੋਂ ਕਰਨੀ ਆਉਂਦੀ ਹੈ, ਇਸ ਕਰਕੇ ਇਹਨਾਂ ਨੂੰ ਆਹਰੇ ਲਾਇਆ ਜਾਵੇ। ਇਸ ਲਈ ਦੁਬਾਰਾ ਫੌਜੀ ਭਰਤੀ ਖੋਲ੍ਹ ਦਿੱਤੀ, ਪਰ 10 ਸਾਲ ਦੀ ਉਡੀਕ ਤੋਂ ਬਾਅਦ। ਆਪਣੇ ਰਾਜ ਦੀਆਂ ਯਾਦਾਂ ਵਿਸਾਰ ਕੇ ਸਿੱਖ ਗੱਭਰੂ ਅੰਗਰੇਜ਼ਾਂ ਦੇ ਵਫਾਦਾਰ ਬਣਨ ਲੱਗ ਪਏ। ਅੰਗਰੇਜ਼ੀ ਫੌਜ ਵਿੱਚ ਭਰਤੀ ਹੋ ਕੇ ਬ੍ਰਿਟਿਸ਼ ਸਰਕਾਰ ਦੇ ਪਹਿਰੇਦਾਰ ਬਣ ਗਏ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ 1837 ਵਿੱਚ ਬਾਬਾ ਰਾਮ ਸਿੰਘ ਕੂਕਾ ਫੌਜ ਵਿੱਚ ਭਰਤੀ ਹੋਇਆ ਸੀ। ਰਣਜੀਤ ਸਿੰਘ ਦੇ ਕਾਲਵਸ ਹੋਣ ਤੋਂ ਮਗਰੋਂ ਕੁਰਸੀ ਵਾਸਤੇ ਸਿੱਖ ਸਰਦਾਰਾਂ ਅੰਦਰ ਖਾਨਾ ਜੰਗੀ ਸ਼ੁਰੂ ਹੋ ਗਈ। ਇਸ ਕਤਲੋ ਗਾਰਤ ਤੋਂ ਨਿਰਾਸ਼ ਹੋ ਕੇ ਰਾਮ ਸਿੰਘ ਨੌਕਰੀ ਛੱਡ ਕੇ ਨਾਮ ਸਿਮਰਨ ਵਾਲੇ ਰਾਹ ਪੈ ਗਿਆ। ਸੰਨ 1841 ਤੋਂ ਲੈ ਕੇ ਜਦੋਂ ਫੌਜ ਦੀ ਨੌਕਰੀ ਛੱਡੀ, 1872 ਤੱਕ ਇਸ ਦੀ ਜਥੇਬੰਦੀ ਬਹੁਤ ਵੱਧ ਗਈ ਸੀ। ਇਸ ਦੇ ਸਾਰੇ ਪੈਰੋਕਾਰ ਸਿੱਖ ਸਨ। ਗੋਰੀ ਸਰਕਾਰ ਪ੍ਰਤੀ ਰਾਜ ਖੁੱਸ ਜਾਣ ਦਾ ਇਹਨਾਂ ਦੇ ਮਨ ਵਿੱਚ ਗੁੱਸਾ ਸੀ। ਆਜ਼ਾਦੀ ਵਾਸਤੇ ਕੋਈ ਵੱਡਾ ਉਪਰਾਲਾ ਕਰਨ ਦੀ ਥਾਂ ਬੇਲੋੜੇ ਕੰਮਾਂ ਵਿੱਚ ਇਹ ਉਲਝ ਗਏ। ਗਊ ਹੱਤਿਆ ਰੋਕਣ ਵਾਸਤੇ ਪਹਿਲਾਂ ਅੰਮ੍ਰਿਤਸਰ ਵਿੱਚ ਕੂਕਿਆਂ ਨੇ ਕੁਝ ਬੁੱਚੜ ਕਤਲ ਕਰ ਦਿੱਤੇ। ਫਿਰ ਰਾਏਕੋਟ ਵਿੱਚ ਬੁੱਚੜ ਮਾਰ ਦਿੱਤੇ। ਫਿਰ ਮਲੇਰਕੋਟਲੇ ਬੁੱਚੜਾਂ ਨੂੰ ਮਾਰਨ ਵਾਸਤੇ ਤੁਰ ਪਏ। ਸੰਗਰੂਰ ਜ਼ਿਲ੍ਹੇ ਦੇ ਨਗਰ ਮਲੌਦ ਤੋਂ ਇਹਨਾਂ ਨੇ ਪੁਲਿਸ ਥਾਣੇ ਤੋਂ ਹਥਿਆਰ ਲੁੱਟੇ। ਮਲੇਰਕੋਟਲੇ ਥਾਣੇ ਵਿੱਚ ਹਥਿਆਰ ਲੁੱਟਣ ਲੱਗੇ। ਦੁਪਾਸੀ ਲੜਾਈ ਵਿੱਚ ਕੁਝ ਕੂਕੇ ਮਾਰੇ ਗਏ, ਕੁਝ ਪੁਲਿਸ ਮੁਲਾਜ਼ਮ ਮਾਰੇ ਗਏ। ਸੰਨ 1872 ਵਿੱਚ 17-18 ਫਰਵਰੀ ਨੂੰ ਇਹਨਾਂ ਕੂਕਿਆਂ ਨੂੰ ਗ੍ਰਿਫਤਾਰ ਕਰਕੇ ਤੋਪਾਂ ਨਾਲ ਉਡਾ ਦਿੱਤਾ ਗਿਆ। ਬਾਬਾ ਰਾਮ ਸਿੰਘ ਨੂੰ 18 ਫਰਵਰੀ 1872 ਵਿੱਚ ਗ੍ਰਿਫਤਾਰ ਕਰਕੇ ਰੰਗੂਨ, ਅੱਜ ਕੱਲ੍ਹ ਇਸ ਨੂੰ ਮਿਆਂਮਾਰ ਦੇਸ਼ ਕਹਿੰਦੇ ਨੇ, ਰੰਗੂਨ ਭੇਜ ਦਿੱਤਾ। ਉੱਥੇ ਹੀ ਮਰਗੋਈ ਨਾਮ ਦੇ ਟਾਪੂ ਵਿੱਚ 29 ਨਵੰਬਰ 1885 ਨੂੰ ਬਾਬਾ ਰਾਮ ਸਿੰਘ ਨੇ ਅੰਤਿਮ ਸਾਹ ਲਿਆ। ਪਿੱਛੋਂ ਇਹਨਾਂ ਦੀ ਨਾਮਧਾਰੀ ਜਥੇਬੰਦੀ ਬਸ ਨਾਮ ਸਿਮਰਨ ਕਰਨ ਲੱਗ ਪਈ। ਅਮਨ ਦੇ ਪ੍ਰਤੀਕ ਸਫੇਦ ਬਸਤਰ ਪਾਉਣ ਲੱਗ ਪਏ। ਨਾਅਰੇ ਜੈਕਾਰੇ ਇਹਨਾਂ ਨੇ ਸਾਰੇ ਬੰਦ ਕਰ ਦਿੱਤੇ। ਹਰ ਮੁਹਾਜ਼ ਤੇ ਸਿੱਖ ਕੌਮ ਹਾਰ ਗਈ। ਭਵਿੱਖ ਧੁੰਦਲਾ ਨਜ਼ਰ ਆਉਣ ਲੱਗਾ। 1850 ਤੋਂ ਹੀ ਈਸਾਈ ਮਿਸ਼ਨਰੀ ਪੰਜਾਬ ਵਿੱਚ ਈਸਾਈ ਧਰਮ ਦਾ ਪ੍ਰਚਾਰ ਕਰਨ ਲਈ ਆ ਗਏ। ਨੀਵੀਆਂ ਜਾਤਾਂ ਵਾਲੇ ਸਿੱਖ ਭਾਈ ਈਸਾਈ ਬਣਨ ਲੱਗ ਪਏ। ਚਾਰ ਨੌਜਵਾਨ ਵੱਡੇ ਘਰਾਂ ਦੇ ਕਾਲਜ ਵਿੱਚ ਪੜ੍ਹਨ ਵਾਲੇ ਈਸਾਈ ਬਣਨ ਲਈ ਤਿਆਰ ਹੋ ਗਏ। ਸਿੱਖਾਂ ਦੀ ਕੁੰਭਕਰਨੀ ਨੀਂਦ ਖੁੱਲ੍ਹੀ। ਉਹਨਾਂ ਨੌਜਵਾਨਾਂ ਨੂੰ ਸਮਝਾ ਕੇ ਈਸਾਈ ਬਣਨੋਂ ਰੋਕਿਆ। ਰਾਜ ਤਾਂ ਖੁੱਸ ਗਿਆ, ਕਿਤੇ ਧਰਮ ਹੀ ਖੁੱਸ ਨਾ ਜਾਵੇ। ਇਸ ਵਿਚਾਰ ਨਾਲ ਸਿੱਖੀ ਨੂੰ ਪਿਆਰ ਕਰਨ ਵਾਲੇ ਵਿਦਵਾਨ ਸਿੱਖਾਂ ਨੇ ਇਕੱਠ ਸੱਦਿਆ। ਲੰਮੀਆਂ ਵਿਚਾਰਾਂ ਤੋਂ ਮਗਰੋਂ ਧਰਮ ਦੀ ਪੁਨਰ ਸੁਰਜੀਤੀ ਵਾਸਤੇ ਸਿੰਘ ਸਭਾ ਲਹਿਰ ਦੀ ਸਥਾਪਨਾ ਕੀਤੀ। ਇਹ ਦਿਨ 1 ਅਕਤੂਬਰ 1873 ਦਾ ਸੀ।
ਸਭਾ ਦਾ ਪ੍ਰਧਾਨ ਸਰਦਾਰ ਠਾਕੁਰ ਸਿੰਘ ਸੰਧਾਂਵਾਲੀਆ ਤੇ ਸਕੱਤਰ ਗਿਆਨੀ ਗਿਆਨ ਸਿੰਘ ਨੂੰ ਬਣਾਇਆ ਗਿਆ। ਇਸ ਜਥੇਬੰਦੀ ਨੇ ਵਿੱਦਿਆ ਦੇ ਖੇਤਰ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ। ਬਾਅਦ ਵਿੱਚ ਇਸ ਜਥੇਬੰਦੀ ਨਾਲ ਸੰਬੰਧਿਤ ਪ੍ਰੋਫੈਸਰ ਗੁਰਮੁਖ ਸਿੰਘ ਅਤੇ ਗਿਆਨੀ ਦਿੱਤ ਸਿੰਘ ਨੇ ਸਿੱਖਾਂ ਨੂੰ ਅੰਨ੍ਹੀ ਸ਼ਰਧਾ ਵੱਲੋਂ ਮੋੜ ਕੇ ਵਿਗਿਆਨਕ ਸੋਚ ਵਾਲੇ ਪਾਸੇ ਲਿਖਣ ਅਤੇ ਬੋਲਣ ਦੀ ਤਿਆਰੀ ਆਰੰਭ ਕਰਵਾਈ। ਪ੍ਰੋਫੈਸਰ ਗੁਰਮੁਖ ਸਿੰਘ ਦੀਆਂ ਲਿਖਤਾਂ ਪੜ੍ਹ ਕੇ ਜਾਂ ਵਿਚਾਰ ਸੁਣ ਕੇ ਤਰਕਸ਼ੀਲ ਸੋਚ ਵਾਲਾ ਇੱਕ ਵੱਡਾ ਕਾਫਲਾ ਬਣਦਾ ਗਿਆ। ਭਾਈ ਕਾਹਨ ਸਿੰਘ ਨਾਭਾ, ਪ੍ਰੋਫੈਸਰ ਸਾਹਿਬ ਸਿੰਘ, ਪ੍ਰਿੰਸੀਪਲ ਤੇਜਾ ਸਿੰਘ, ਡਾਕਟਰ ਗੰਡਾ ਸਿੰਘ, ਕਰਮ ਸਿੰਘ ਹਿਸਟੋਰੀਅਨ ਆਦਿ ਸਿੰਘ ਸਭਾ ਲਹਿਰ ਦੀ ਹੀ ਦੇਣ ਸਨ। ਇਹ ਤਾਂ ਬਹੁਤ ਸਾਰੇ ਜਿਹੜੇ ਸਿੰਘ ਸਭਾ ਦੀ ਲਹਿਰ ਦੀ ਦੇਣ ਗੁਰਸਿੱਖ ਸਨ, ਉਹਨਾਂ ਦਾ ਆਪਾਂ ਪਿੱਛੇ ਵੀ ਕਾਫੀ ਵਿਸਤਾਰ ਨਾਲ ਜ਼ਿਕਰ ਕੀਤਾ ਹੈ। ਸੋ ਗੁਰੂ ਪਿਆਰ ਵਾਲਿਓ, ਮਹਾਰਾਜਾ ਰਣਜੀਤ ਸਿੰਘ ਨੇ ਜੋ ਕੁਝ ਕੀਤਾ ਸੀ, ਉਹਨਾਂ ਦੇ ਜਾਣ ਤੋਂ ਬਾਅਦ ਉਹ ਸਾਰਾ ਕੁਝ ਢਹਿ ਢੇਰੀ ਹੁੰਦਾ ਚਲਾ ਗਿਆ ਤੇ ਉਹ ਤਾਂ ਅੱਜ ਤੱਕ ਵੀ ਲਗਭਗ ਅਸੀਂ ਉਹਦੇ ਵਰਗਾ ਇੱਕ ਵੀ ਸੂਰਬੀਰ, ਇੱਕ ਵੀ ਸਿਆਣਾ ਪੁਰਖ, ਦੂਰ ਅੰਦੇਸ਼, ਜਿਹੜਾ ਸਾਰੇ ਸਿੱਖਾਂ ਤੋਂ ਕੰਟਰੋਲ ਕਰਕੇ ਕੰਮ ਲੈ ਸਕੇ, ਜਿਹਨੂੰ ਆਪਾਂ ਕਹਿੰਦੇ ਹਾਂ ਵੱਡੀ ਮੈਨੇਜਮੈਂਟ ਦੀ ਉਸਾਰੀ ਕਰ ਸਕੇ, ਉਦੋਂ ਮੁੜ ਕੇ ਇੱਕ ਵੀ ਉਹੋ ਜਿਹਾ ਸਿੱਖ ਸਾਡੇ ਇਸ ਸਮਾਜ ਦੇ ਵਿੱਚ ਪੈਦਾ ਨਹੀਂ ਹੋ ਸਕਿਆ। ਜੇ ਅਸੀਂ ਬਿਖਰੇ, ਉਜੜੇ, ਲੜਦੇ, ਝਗੜਦੇ ਤਾਂ ਅਸੀਂ ਕਾਮਯਾਬੀਆਂ ਹਾਸਲ ਕਰ ਸਕਦੇ, ਪਰ ਕਾਮਯਾਬੀ ਦਿਵਾਉਣ ਵਾਲਾ ਕੋਈ ਵੀ ਨਹੀਂ ਮਿਲਿਆ। ਉਹ ਤਾਂ ਇੱਕੋ ਇੱਕ ਯੋਧਾ ਜਿਹੜਾ ਕਿ ਆਪਣੇ ਸਮੇਂ 'ਤੇ ਸਾਨੂੰ ਇੰਨਾ ਕੁਝ ਦੇ ਗਿਆ ਜਿਹਦਾ ਦੇਣ ਅਸੀਂ ਕਦੇ ਨਹੀਂ ਦੇ ਸਕਦੇ। ਤੇ ਇੱਕ ਗੱਲ ਇਹ ਵੀ ਯਾਦ ਰਵੇ, ਅਸੀਂ ਆਪਣੇ ਧੀਆਂ ਪੁੱਤਰਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਹਾਂ। ਨੀਚ ਤੇ ਨੀਚ ਕੰਮ ਵੀ ਆਪਣੇ ਧੀਆਂ ਪੁੱਤਰਾਂ ਵਾਸਤੇ ਲੋਕੀ ਕਰ ਜਾਂਦੇ ਨੇ, ਪਰ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਸਾਰਾ ਖਾਨਦਾਨ ਵੀ ਗਵਾ ਲਿਆ। ਕੋਈ ਧੀ ਪੁੱਤਰ ਪੋਤਰਾ ਆਦਿਕ ਕੋਈ ਵੀ ਨਹੀਂ ਰਿਹਾ, ਪਰ ਤਾਂ ਵੀ ਉਸਨੇ ਪਰਵਾਹ ਨਾ ਕੀਤੀ। ਉਹ ਲਗਾਤਾਰ ਲੜਦਾ ਰਿਹਾ ਤੇ ਸਿੱਖ ਸਮਾਜ ਨੂੰ ਬਚਾਉਂਦਾ ਰਿਹਾ। ਤੇ ਜਿਹੜੇ ਇੱਧਰਲੇ ਮਾਲਵੇ ਦੇ ਰਾਜੇ ਮਹਾਰਾਜੇ ਅਤੇ ਹਿੰਦੂ ਰਾਜੇ ਸਨ, ਉਹਨਾਂ ਨੇ ਆਪਣੀਆਂ ਜ਼ਮੀਨਾਂ, ਜਾਇਦਾਦਾਂ, ਔਲਾਦ, ਧੀਆਂ ਪੁੱਤਰਾਂ ਨੂੰ ਬਚਾਉਣ ਵਾਸਤੇ ਆਪਣੀ ਇੱਜ਼ਤ ਆਬਰੂ ਸਾਰੀ ਹੀ ਦਾਅ 'ਤੇ ਲਾ ਦਿੱਤੀ ਸੀ। ਇਹ ਤਾਂ ਇੱਕੋ ਮਹਾਬਲੀ ਰਣਜੀਤ ਸਿੰਘ ਸੀ ਜਿਹਨੇ ਉਸ ਵਿਗੜੇ ਹਾਲਾਤਾਂ ਦੇ ਵਿੱਚ ਸਾਨੂੰ ਇੰਨਾ ਕੁਝ ਮਾਣਯੋਗ ਕਰਕੇ ਵਿਖਾ ਦਿੱਤਾ ਤੇ ਦੁਨੀਆ 'ਚ ਸਾਡੀ ਪਛਾਣ ਬਣਾ ਦਿੱਤੀ। ਹੋਈਆਂ ਭੁੱਲਾਂ ਲਈ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।